ਮੇਰਾ ਨਾਮ ਜਸਪ੍ਰੀਤ ਸਿੰਘ ਰੈਸਰ ਜੀ, ਪਿੰਡ ਰੈਸਰ ਹੈ ਜੀ ਤੇ ਮੈਂ ਉਪਵੈਦ ਹੈਗਾ ਜੀ। ਆਪਣੀ ਦੁਕਾਨ ਰਹਿਮਤ ਆਯੁਰਵੈਦਿਕ ਦੇਸੀ ਜੜੀਆਂ ਬੂਟੀਆਂ ਦੁਕਾਨ ਹੈ ਜੀ ਤੇ ਮੈਂ ਉਪਵੈਦ ਦਾ ਡਿਪਲੋਮਾ ਮਲਟੀਪਰਪਜ਼ ਕਾਲਜ ਸਹਿਣੇ ਤੋਂ ਕਰਿਆ ਜੀ। ਜੋ ਵੀ ਮੈਂ ਜਿਹੜੀਆਂ ਹੈਗੀਆਂ Instagram ਤੇ ਵੀਡੀਓ ਪਾਈਆਂ ਨੇ ਜੀ, ਉਹ ਮੇਰੇ ਤੋਂ ਅਣਜਾਣੇ ਦੇ ਵਿੱਚ ਪੈ ਗਈਆਂ, ਮੈਨੂੰ ਨਾ ਪਤਾ ਹੋਣ ਕਾਰਨ ਵੀਡੀਓ ਪਾਈਆਂ ਗਈਆਂ ਜੀ। ਸੋ ਜਿਹੜੀਆਂ ਵੀਡੀਓ ਸਾਰੀਆਂ ਮੈਂ ਡਿਲੀਟ ਕਰ ਦਿੱਤੀਆਂ ਤੇ ਅੱਗੇ ਤੋਂ ਜਿਹੜਾ ਹੈਗਾ ਗਲਤੀ ਦਾ ਮੌਕਾ ਨਹੀਂ ਦੇਵਾਂਗਾ। ਇਸ ਗੱਲ ਤੋਂ ਮੈਨੂੰ ਜਿਹੜਾ ਹੈਗਾ ਮਾਫੀ ਦਿੱਤੀ ਜਾਵੇ ਜੀ।
ਸੋਸ਼ਲ ਮੀਡੀਆ ਤੇ ਆਪਣੀ ਆਈਡੀ ਦੇ ਰਾਹੀਂ ਪ੍ਰਚਾਰ ਕਰਕੇ ਮਹਿੰਗੇ ਭਾਅ ਤੇ ਦੇਸੀ ਦਵਾਈਆਂ ਵੇਚਣ ਤੇ ਲੁੱਟ ਕਰਨ ਵਾਲੇ ਇੱਕ ਵੈਦ ਦੇ ਦਫ਼ਤਰ ਨੂੰ ਸੀਲ ਕਰ ਦਿੱਤਾ ਗਿਆ। ਦਰਅਸਲ ਕਿਹਾ ਜਾ ਰਿਹਾ ਕਿ ਇੱਥੇ ਲੋਕਾਂ ਨੂੰ ਦੇਸੀ ਦਵਾਈਆਂ ਵੇਚੀਆਂ ਜਾ ਰਹੀਆਂ ਸਨ, ਜਾਲੀ ਤੌਰ ਤੇ ਸਰਟੀਫਿਕੇਟ ਵੀ ਸਾਹਮਣੇ ਆਏ ਨੇ ਤਾਂ ਦਵਾਈਆਂ ਦੇ ਵਿੱਚ ਐਲੋਪੈਥਿਕ ਮੈਡੀਸਨ ਪਵਾ ਕੇ ਉਸ ਨੂੰ ਵੇਚਿਆ ਜਾ ਰਿਹਾ ਸੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਲੋਕਾਂ ਤੇ ਇਸ ਤਰੀਕੇ ਦੇ ਨਾਲ ਵੱਡੀ ਕਾਰਵਾਈ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਜਿੱਥੇ ਬਿਮਾਰੀਆਂ ਅੱਜਕੱਲ ਨਵੀਆਂ-ਨਵੀਆਂ ਸਾਹਮਣੇ ਆਉਂਦੀਆਂ ਨੇ, ਪਰ ਕੁਝ ਅਜਿਹੇ ਲੋਕ ਵੀ ਨੇ ਜੋ ਕਿ ਆਪਣੇ ਫਾਇਦੇ ਦੇ ਲਈ ਲੋਕਾਂ ਦੀ ਸਿਹਤ ਦੇ ਨਾਲ ਵੀ ਖਿਲਵਾੜ ਕਰ ਦਿੰਦੇ ਨੇ। ਅਜਿਹਾ ਹੀ ਮਾਮਲਾ ਬਰਨਾਲਾ ਦੇ ਪਿੰਡ ਰਾਇਸਰ ਦਾ ਹੈ, ਜਿੱਥੇ ਇੱਕ ਛੋਟੀ ਉਮਰ ਦਾ ਵਿਅਕਤੀ ਜੋ ਆਪਣੇ ਆਪ ਨੂੰ ਵੈਦ ਦੱਸਦਾ ਹੈ ਤੇ ਆਯੁਰਵੈਦਿਕ ਵਿਭਾਗ ਬਰਨਾਲਾ ਦੇ ਵੱਲੋਂ ਇਸ ਵੈਦ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦਿਆਂ ਇਸ ਦਾ ਸਟੋਰ ਸੀਲ ਕਰ ਦਿੱਤਾ ਗਿਆ। ਇਸ ਮੌਕੇ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਅਮਨ ਕੌਂਸਲ, ਜਿਨ੍ਹਾਂ ਨੇ ਦੱਸਿਆ ਕਿ ਇਹ ਵਿਭਾਗ ਨੂੰ ਇੱਕ ਸ਼ਿਕਾਇਤ ਮਿਲਦੀ ਹੈ ਤੇ ਪਿੰਡ ਰਾਇਸਰ ਵਿਖੇ ਜਦ ਪਹੁੰਚ ਕੇ ਉਹਨਾਂ ਚੈਕਿੰਗ ਕੀਤੀ ਹੈ ਤੇ ਦੇਸੀ ਦਵਾਈਆਂ ਗਲਤ ਤਰੀਕੇ ਦੇ ਨਾਲ ਇੱਥੇ ਦਿੱਤੀਆਂ ਜਾ ਰਹੀਆਂ ਸਨ। ਇਸ ਮਾਮਲੇ ਦੇ ਵਿੱਚ ਦੋ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ, ਜਿਸ ਨੂੰ ਲੈ ਕੇ ਵਿਭਾਗ ਦੀ ਸਮੁੱਚੀ ਟੀਮ ਦੇ ਵੱਲੋਂ ਪਿੰਡ ਰਾਇਸਰ ਦੇ ਵਿੱਚ ਚੱਲ ਰਹੇ ਇਸ ਆਯੁਰਵੈਦਿਕ ਸਟੋਰ ਤੇ ਸਰਚ ਕੀਤੀ ਗਈ, 8 ਸੈਂਪਲ ਲਏ ਗਏ ਤੇ 5 ਸੈਂਪਲ ਫੇਲ ਪਾਏ ਗਏ ਨੇ। ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਇਸ ਸਟੋਰ ਨੂੰ ਚਲਾਉਣ ਵਾਲਾ ਵੈਦ, ਜਿਸ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ, ਤੇ ਇਸ ਦੇ ਸਟੋਰ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੀਆਂ ਦਵਾਈਆਂ ਨੇ ਉਹ ਮਿਲੀਆਂ ਨੇ ਤੇ ਇੱਥੋਂ ਵੇਚੀਆਂ ਜਾ ਰਹੀਆਂ ਸਨ, ਜਿਸ ਦੇ ਸੈਂਪਲ ਫੇਲ ਪਾਏ ਗਏ ਨੇ। ਤਾਂ ਇਸ ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ।
ਸਾਡੇ ਡਿਪਾਰਟਮੈਂਟ ਨੂੰ ਇੱਕ ਕੰਪਲੇਂਟ ਹੋਈ ਸੀ। ਉਹਦੇ ਲਈ ਡਿਪਾਰਟਮੈਂਟ ਨੇ ਦੋ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਮੈਂ ਮੈਂਬਰ ਸੀਗਾ, ਇੱਕ ਸੁਪਰਡੈਂਟ ਰਾਕੇਸ਼ ਸ਼ਰਮਾ ਜੀ, ਜਿਹੜੇ ਸੁਪਰਡੈਂਟ 1 ਹੈੱਡ ਆਫਿਸ ਨੇ। ਅਸੀਂ ਉਹਦੇ ਜਾ ਕੇ ਚੈਕਿੰਗ ਕੀਤੀ ਉਹਦੇ 'ਚ ਬਹੁਤ ਹੀ ਲਾਰਜ ਸਕੇਲ 'ਤੇ ਉਹ ਬੰਦਾ ਜਿਹੜਾ ਸੀਗਾ ਦਵਾਈ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ। ਕੁਰੀਅਰ ਸਿਸਟਮ ਵੀ ਰੱਖਿਆ ਹੋਇਆ ਸੀਗਾ, ਲੋਕਾਂ ਨੂੰ ਬੜੀ ਮਹਿੰਗੀ ਦਵਾਈਆਂ ਉਹ ਦੇ ਰਿਹਾ ਸੀਗਾ। ਜਦੋਂ ਉਹਦੀ ਚੈਕਿੰਗ ਕੀਤੀ ਗਈ, ਉਹ ਨਾ ਤਾਂ ਕੋਈ ਸਰਟੀਫਿਕੇਟ ਆਪਣਾ ਪ੍ਰੋਡਿਊਸ ਕਰ ਸਕਿਆ, ਦਿਖਾ ਸਕਿਆ, ਅਤੇ ਜਿਹੜੇ ਉਹ ਪੰਜੀਰੀ ਟਾਈਪ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ, ਉਹਦਾ ਵੀ ਫੂਡ ਸੇਫਟੀ ਦਾ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਨਹੀਂ ਸੀਗਾ, ਜਿਹਦੀ ਅਸੀਂ ਆਪਣੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਸੀ।
ਉਹਦੇ ਕੁਝ ਸੈਂਪਲ ਵੀ ਭਰੇ ਗਏ ਸੀਗੇ। ਸੈਂਪਲਾਂ 'ਚੋਂ ਜ਼ਿਆਦਾਤਰ ਸੈਂਪਲ ਉਹਦੇ ਫੇਲ ਹੋ ਗਏ। ਉਹਨਾਂ 'ਚ ਐਲੋਪੈਥੀ ਮੈਡੀਸਨ ਪਾ ਕੇ ਉਹ ਵੇਚ ਰਿਹਾ ਸੀਗਾ। ਉਹਦੇ ਕਾਰਵਾਈ ਕਰਦੇ ਉੱਚ ਅਧਿਕਾਰੀਆਂ ਨੇ ਫਿਰ ਐਸਐਸਪੀ ਬਰਨਾਲਾ ਜੀ ਨੂੰ ਲਿਖਿਆ ਵੀ ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਲਈ ਉਹ 10 ਤਰੀਕ 10 ਅਪ੍ਰੈਲ ਨੂੰ ਤੇ FIR lodge ਹੋ ਚੁੱਕੀ ਹੈ ਤੇ ਮੈਨੂੰ ਹੈੱਡ ਆਫਿਸ ਤੋਂ ਹੁਕਮ ਹੋਏ ਸੀਗੇ ਵੀ ਇਹਨੂੰ ਸੀਲ ਕੀਤਾ ਜਾਵੇ। ਪੁਲਿਸ ਦੀ ਮਦਦ ਲੈਂਦੇ ਹੋਏ FIR lodge ਕਰਾ ਕੇ ਫਿਰ ਅਸੀਂ ਉਹਦਾ ਦਫ਼ਤਰ ਜਿਹੜਾ ਸੀਗਾ ਸੀਲ ਕੀਤਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਯਾਨੀ ਕਿ ਇਹੋ ਜਿਹੇ ਅਵੇਅਰ ਨਹੀਂ ਹੈਗੇ ਲੋਕ?
ਐਕਚੁਅਲੀ ਜਿਹੜੇ ਸੋਸ਼ਲ ਮੀਡੀਆ 'ਤੇ ਸੈਲਫ ਮੈਡੀਕੇਸ਼ਨ 'ਚ ਲੋਕ ਚਲੇ ਜਾਂਦੇ ਨਾ, ਉਹ ਸੋਸ਼ਲ ਮੀਡੀਆ ਤੋਂ ਦੇਖ ਲੈਂਦੇ ਨੇ, ਉਹ ਗੁੰਮਰਾਹ ਹੋ ਕੇ ਉਹਨਾਂ ਲੋਕਾਂ ਦੇ ਚੱਕਰ 'ਚ ਪੈ ਜਾਂਦੇ ਨੇ, ਜਦ ਕਿ ਡਿਪਾਰਟਮੈਂਟ ਵੱਲੋਂ ਕੁਆਲੀਫਾਈਡ ਸਟਾਫ ਆਪਣੇ ਬਰਨਾਲਾ ਡਿਸਟ੍ਰਿਕਟ 'ਚ ਬਹੁਤ ਹੈਗਾ। ਡਾਕਟਰ ਬੜੇ ਕੁਆਲੀਫਾਈਡ ਹੈਗੇ ਸਾਡੇ ਡਿਪਾਰਟਮੈਂਟ ਦੇ, ਤਾਂ ਉਹ ਲੋਕ ਹੀ ਉਹਨਾਂ ਦੀ ਸਲਾਹ ਤੋਂ ਬਿਨਾਂ ਕੋਈ ਦਵਾਈ ਨਾ ਲੈਣ ਤਾਂ ਜ਼ਿਆਦਾ ਵਧੀਆ ਹੈ। ਪਰ ਸ਼ਾਰਟਕਟ ਦੇ ਚੱਕਰ 'ਚ ਇਹ ਲੋਕ ਜ਼ਿਆਦਾ ਆਪਣੇ ਪਿੰਡਾਂ 'ਚ ਜਿਹੜੇ ਲੋਕ ਬੈਠੇ ਨੇ, ਅਨਕੁਆਲੀਫਾਈਡ ਬੈਠੇ ਨੇ, ਸੋਸ਼ਲ ਮੀਡੀਆ 'ਤੇ ਆਪਣਾ ਗਲਤ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਹੈਵੀ ਮੈਟਲਸ ਵੀ ਪਾ ਦਿੰਦੇ ਨੇ, ਐਲੋਪੈਥੀ ਵੀ ਐਡ ਕਰ ਦਿੰਦੇ ਨੇ, ਜਿਹਦੇ ਨਾਲ ਲੋਕਾਂ ਦੇ ਫਾਇਦਾ ਹੋਣ ਦੀ ਬਜਾਏ ਲੋਕਾਂ ਦੀ ਸਿਹਤ ਦਾ ਖਿਲਵਾੜ ਹੋ ਰਿਹਾ ਹੈ, ਨੁਕਸਾਨ ਹੋ ਰਿਹਾ। FIR number 21 Mahal Kalan police station 'ਚ ਰਜਿਸਟਰਡ ਹੋਈ ਹੈ, ਉਹਦੇ ਤਹਿਤ ਹੀ ਇਹ ਕਾਰਵਾਈ ਕੀਤੀ ਗਈ ਹੈ। ਉਹਦੇ 'ਚ ਐਲੋਪੈਥੀ ਸੀਗਾ, ਸਿੰਡਰਾਫਿਲ ਤੇ ਟੈਨਿੰਡਾਫਿਲ ਸੀਗਾ ਕੁਛ। ਉਹਦੇ ਜਿਹੜੀਆਂ ਸੀਗੀਆਂ ਕੁਆਲਿਟੀ ਵੀ ਠੀਕ ਨਹੀਂ ਸੀ ਉਹ ਦਵਾਈਆਂ ਦੀ। ਉਹ ਸੈਕਸ ਟੌਨਿਕ ਦੇ ਪੁਆਇੰਟ ਆਫ View ਨਾਲ ਵੇਚ ਰਿਹਾ ਸੀਗਾ। ਉਹਨੇ ਆਪਣੀ ਇੱਕ ਸੋਸ਼ਲ ਮੀਡੀਆ 'ਤੇ ਆਪਣੀ ID ਬਣਾਈ ਹੋਈ ਸੀ, ਜਿਹਦੇ 'ਚ ਉਹਦੇ ਕਾਫੀ ਜ਼ਿਆਦਾ ਉਹਨੇ ਫੋਲੋਅਰ ਇਕੱਠੇ ਕੀਤੇ ਹੋਏ ਸੀਗੇ। ਉਹਦੇ ਵਿੱਚ ਉਹ ਲੋਕਾਂ ਨੂੰ ਚੰਗੀ ਸਿਹਤ ਲਈ, ਸੈਕਸ ਟੌਨਿਕ ਲਈ ਉਹ ਬਣਾ ਆਪਣਾ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ। ਬਿਲਕੁਲ, ਸਾਡੇ ਕੋਲ ਹੁਣ ਟਾਈਮਲੀ ਇਸ ਕਾਰਵਾਈ ਤੋਂ ਬਾਅਦ ਲੋਕ ਸੰਪਰਕ ਕਰ ਰਹੇ ਨੇ ਜੀ, ਸਾਡੇ ਪਿੰਡ 'ਚ ਆਹ ਹੈਗਾ। ਉੱਚ ਅਧਿਕਾਰੀਆਂ ਦੇ ਆਗਿਆ ਤੋਂ ਬਾਅਦ ਇਹਨਾਂ 'ਤੇ ਵੀ ਕਾਰਵਾਈ ਬਣੂਗੀ ਔਰ ਜਿਹੜੀ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਇਹਦੇ ਵਿੱਚ ਨਾ ਜੀ ਸਾਡੇ ਕੋਲੇ ਡਰੱਗ ਇੰਸਪੈਕਟਰ ਆਏ ਸੀਗੇ ਆਪਣੀ ਟੀਮ ਸਮੇਤ। ਇੱਥੇ ਰਹਿਮਤ ਦਵਾਖਾਨਾ ਗਾ ਪਿੰਡ ਰਾਏਸਰ। ਅਸੀਂ ਉਹਨਾਂ ਦੇ ਪ੍ਰੋਟੈਕਸ਼ਨ ਦੇ ਸੰਬੰਧੀ ਨਾਲ ਗਏ ਸੀਗੇ। ਪਿੰਡ ਜਾ ਕੇ ਉਹਨਾਂ ਨੇ ਜਿਹੜਾ ਦਵਾਖਾਨਾ ਸੀਗਾ ਉਹਨੂੰ ਚੈੱਕ ਕੀਤਾ ਸਾਰਿਆਂ ਨੂੰ। ਚੈੱਕ ਕਰਕੇ ਜੋ ਵੀ ਉਹਨਾਂ ਨੂੰ ਉੱਥੇ ਸੈਂਪਲ ਵਗੈਰਾ ਲਏ, ਸੈਂਪਲ ਵਗੈਰਾ ਲੈ ਕੇ ਉਹਨੂੰ ਦੁਕਾਨ ਨੂੰ ਸੀਲ ਕੀਤਾ। ਸੀਲ ਕਰਕੇ ਉਹਨਾਂ ਨੇ ਜੋ ਰਿਪੋਰਟ ਆ ਗਈ ਸਾਨੂੰ ਸੌਂਪੀ ਸੀਗੀ, ਉਸ ਦੇ ਆਧਾਰ 'ਤੇ ਅਸੀਂ FIR number 21 ਮਿਤੀ 10/4/25 ਦਰਜ ਕੀਤੀ ਗਈ ਹੈ ਜੀ। ਗ੍ਰਿਫਤਾਰੀ ਹਲੇ ਉਹਦੀ ਰਹਿੰਦੀ ਹੈ ਜੀ, ਅਸੀਂ ਰੇਡਾਂ ਕਰ ਰਹੇ ਹਾਂਗੇ, ਜਲਦੀ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਬਿਲਕੁਲ ਪਏਗੀ ਜੀ, ਜਿਵੇਂ ਹੁਣ ਇਹਨਾਂ ਨੇ ਚਲਾਇਆ ਹੋਇਆ ਸੀਗਾ ਧੰਦਾ, ਜੋ ਉੱਥੇ ਟੀਮ ਨੇ ਜਾ ਕੇ ਉਹਨੂੰ ਸੀਲ ਕੀਤਾ ਹੈਗਾ, ਉਹਦੇ ਵਿੱਚ ਸਾਰਿਆਂ ਨੂੰ ਕੰਮ ਕੰਨ ਹੋਣਗੇ। ਅਸੀਂ ਵੀ ਉਹਨਾਂ ਨੂੰ ਕਹਿ ਰਹੇ ਹੈਗੇ ਵੀ ਜੋ ਵੀ ਗਲਤ ਕੰਮ ਕਰਦਾ ਉਹਦੇ ਬਾਜ਼ ਆ ਜਾਣ, ਨਹੀਂ ਇਸ ਤਰ੍ਹਾਂ ਹੀ ਬਣਦੀ ਕਾਰਵਾਈ ਹੁੰਦੀਆਂ ਰਹਿਣਗੀਆਂ। ਬਿਲਕੁਲ ਜੀ ਬਿਲਕੁਲ, ਜੋ ਵੀ ਇੱਥੇ ਕੋਈ ਗਲਤ ਕੰਮ ਕਰਦਾ ਮਹਿਲ ਕਲਾਂ ਇਲਾਕੇ ਦੇ ਵਿੱਚ, ਮੈਂ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਅਤੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਆਪਦਾ ਧਿਆਨ ਰੱਖਣ, ਕੋਈ ਵੀ ਇਹੋ ਜਿਹਾ ਗਲਤ ਕੰਮ ਨਾ ਕਰਨ ਇਲਾਕੇ ਦੇ ਵਿੱਚ, ਜਿਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ। ਚੈੱਕ ਅਸੀਂ ਕਰਦੇ ਰਹਿੰਦੇ ਜੀ ਸਮੇਂ ਤੋਂ ਸਮੇਂ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਪਰ ਇਹਨਾਂ 'ਤੇ ਚੈਕਿੰਗ ਕਰਦੇ ਹਾਂ, ਜੋ ਪ੍ਰੋਸੈਸ ਹੈਗਾ ਫਿਰ ਅਗਲੀ ਕਾਰਵਾਈ ਬਣਦੀ, ਉਹ ਸਾਨੂੰ ਜੋ ਰਿਪੋਰਟ ਦਿੰਦੇ ਅਸੀਂ ਉਹ 'ਤੇ ਕਾਰਵਾਈ ਕਰਦੇ ਹਾਂ। ਲੋਕਾਂ ਨੂੰ ਇਹੀ ਮੈਸੇਜ ਆ ਜੀ ਕਿ ਜਿਹੜਾ ਆਪਦੀ ਜਿਹੜੀ ਦਵਾਈਆਂ ਨੇ ਦੇਸੀ, ਉਹਨਾਂ ਤੋਂ ਦੇਖ ਕੇ ਪਰਹੇਜ਼ ਕਰਨ, ਕਿਉਂਕਿ ਨਾ ਤਾਂ ਇਹਨਾਂ ਦਾ ਕੋਈ ਇਹਨਾਂ ਨੂੰ ਕੋਈ ਚੈਕਿੰਗ ਹੁੰਦੀ ਹੈ ਇਹਨਾਂ ਦੀ। ਜਿਹੜੀ ਆਪਣੀ ਵਧੀਆ ਖੁਰਾਕ ਆ ਘਰ ਦੀ, ਦੇਸੀ ਦੁੱਧ, ਘਿਓ ਵਗੈਰਾ, ਉਹ ਖਾਣ। ਇਹ ਤੁਹਾਨੂੰ ਛੱਡਣ ਇਹ ਚੀਜ਼ਾਂ ਨੂੰ। ਬਿਲਕੁਲ ਲੈਣੇ ਚਾਹੀਦੀਆਂ ਨੇ ਜੀ। ਅੱਜ ਕੱਲ੍ਹ ਦਵਾਈਆਂ ਦਾ ਬਹੁਤ ਦੇਖ ਕੇ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਸਾਈਡ ਇਫੈਕਟ ਬਹੁਤ ਆ ਇਹਨਾਂ ਦਾ। ਜੋ ਵੀ ਡਾਕਟਰ ਦੀ ਸਲਾਹ ਨਾਲ ਦਵਾਈਆਂ ਲੈਣ।